ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਨਮੋ ਮਤਦਾਨ ਅਭਿਆਨ ਤਹਿਤ ਕਲਾਨੌਰ ਵਿੱਚ ਨਵੇਂ ਵੋਟਰਾਂ ਨੂੰ ਉਤਸ਼ਾਹਿਤ ਕਰਨ ਲਈ ਬੀਜੇਪੀ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਜ਼ਿਲ੍ਹਾ ਜਨਰਲ ਸਕੱਤਰ ਧਰਮਵੀਰ ਧੀਰਜ, ਹਲਕਾ ਡੇਰਾ ਬਾਬਾ ਨਾਨਕ ਤੋਂ ਬੀਜੇਪੀ ਦੇ ਇੰਚਾਰਜ ਕੁਲਦੀਪ ਸਿੰਘ ਕਾਹਲੋਂ, ਡੇਰਾ ਬਾਬਾ ਨਾਨਕ ਤੋਂ ਰਾਜੂ ਪੰਡਿਤ ਆਦਿ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ ਅਤੇ ਮੀਟਿੰਗ ਦੌਰਾਨ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਜੋ ਲਾਈਵ ਹੋ ਕੇ ਨਮੋ ਮਤਦਾਨ ਅਭਿਆਨ ਤਹਿਤ ਜੋ ਭਾਸ਼ਣ ਦਿੱਤਾ ਜਾ ਰਿਹਾ ਸੀ, ਉਸ ਨੂੰ ਵੀ ਵਿਖਾਇਆ ਗਿਆ, ਜਿਸ ਤੋਂ ਨਵੇਂ ਵੋਟਰ ਬਹੁਤ ਪ੍ਰਭਾਵਿਤ ਹੋਏ। ਮੀਟਿੰਗ ਵਿੱਚ ਆਏ ਹੋਏ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਵੱਲੋਂ ਜੋ ਲਾਈਵ ਹੋ ਕੇ ਨਵੇਂ ਵੋਟਰਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਇਸ ਦਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਬਹੁਤ ਲਾਭ ਹੋਵੇਗਾ ਅਤੇ ਭਾਰਤੀ ਜਨਤਾ ਪਾਰਟੀ ਫਿਰ ਤੋਂ ਕੇਂਦਰ ਵਿੱਚ ਆਪਣੀ ਸਰਕਾਰ ਬਣਾਏਗੀ।
ये हमारी पूर्ण बहुमत की सरकार है जिसमें जम्मू कश्मीर में आर्टिकल तीन सौ सत्तर हटाकर दशकों का इंतजार खत्म किया। ये हमारी पूर्ण बहुमत की सरकार है जिसने हमारे देश के सेना के जवानों के लिए वन रैंक वन पेंशन लागू कर देश के पूर्व फौजियों का चार दशक का इंतजार समाप्त।
ਨਰਿੰਦਰ ਮੋਦੀ ਭਾਰਤੀ ਜਨਤਾ ਪਾਰਟੀ ਜਗਤ ਪ੍ਰਕਾਸ਼ ਨੱਡਾ ਜੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। अब अब की बार मोदी सरकार, अब की बार मोदी सरकार, तीसरी बार मोदी सरकार, मोदी सरकार, मोदी सरकार, तीसरी बार मोदी सरकार, मोदी सरकार, मोदी सरकार। भारतीय जनता पार्टी जिंदाबाद, श्री नरेंद्र मोदी जिंदाबाद, श्री नरेंद्र मोदी जिंदाबाद, श्री नरेंद्र मोदी जिंदाबाद, भारतीय जनता पार्टी जिंदाबाद, भारतीय जनता पार्टी जिंदाबाद।
ਮੈਂ ਕੁਲਦੀਪ ਸਿੰਘ ਕਾਹਲੋਂ, ਹਲਕਾ ਇੰਚਾਰਜ, ਭਾਰਤੀ ਜਨਤਾ ਪਾਰਟੀ, ਡੇਰਾ ਬਾਬਾ ਨਾਨਕ। ਅੱਜ ਇੱਥੇ ਕਲਾਨੌਰ ਵਿਖੇ ਭਾਰਤੀ ਜਨਤਾ ਪਾਰਟੀ ਹਲਕਾ ਡੇਰਾ ਬਾਬਾ ਨਾਨਕ ਦੇ ਨੌਜਵਾਨਾਂ ਦੀ ਮੀਟਿੰਗ ਹੋਈ, ਜਿਸ ਵਿੱਚ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੁਆਰਾ ਨਵ ਮਤਦਾਤਾ ਸੰਮੇਲਨ ਨੂੰ ਸੰਬੋਧਨ ਕੀਤਾ ਗਿਆ ਅਤੇ ਨੌਜਵਾਨਾਂ ਨੇ ਭਾਰਤੀ ਭਾਰਤੀ ਜਨਤਾ ਪਾਰਟੀ ਦੇ ਨੌਜਵਾਨਾਂ ਨੇ ਪ੍ਰਧਾਨ ਮੰਤਰੀ ਦਾ ਜਿਹੜਾ ਭਾਸ਼ਣ ਆ, ਉਹ ਲਾਈਵ ਸੁਣਿਆ। ਸਾਰੇ ਨੌਜਵਾਨਾਂ ਨੇ ਇੱਥੇ ਜਿਹਨੇ ਦੇ ਨਵੇਂ ਵੋਟਰ ਬਣ ਰਹੇ ਨੇ ਅਠਾਰਾਂ ਤੋਂ ਪੱਚੀ ਸਾਲ ਦੇ ਅੰਦਰ, ਉਹਨਾਂ ਨੇ ਸ਼ਮੂਲੀਅਤ ਕੀਤੀ ਅਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੇ ਪੀ ਜਗ ਜਗਤ ਪ੍ਰਕਾਸ਼ ਨੱਡਾ ਜੀ ਦਾ ਵੀ ਭਾਸ਼ਣ ਸੁਣਿਆ ਅਤੇ ਪਾ- ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਆ ਰਹੀਆਂ ਪ- ਆ ਰਹੀਆਂ ਲੋਕ ਸਭਾ ਚੋਣਾਂ ਦੇ ਸੰਦਰਭ ਵਿੱਚ ਨਿ- ਦਿਸ਼ਾ ਨਿਰਦੇਸ਼ ਵੀ ਨੌਜਵਾਨਾਂ ਨੂੰ ਦਿੱਤੇ ਗਏ ਔਰ ਕੋਸ਼ਿਸ਼ ਕੀਤੀ ਗਈ ਕਿ ਨੌਜਵਾਨ ਵੱਧ ਤੋਂ ਵੱਧ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨ।
ਅੱਜ ਦੀ ਮੀਟਿੰਗ ਭਾਰਤੀ ਜਨਤਾ ਪਾਰਟੀ ਦੇ ਯਸ਼ਸਵੀ ਪ੍ਰਧਾਨ ਮੰਤਰੀ, ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ ਨਵੇਂ ਵੋਟਰਾਂ ਨੂੰ ਸੰਬੋਧਨ ਕੀਤਾ, ਜਿਹਦੇ 'ਚ ਹਲਕਾ ਡੇਰਾ ਬਾਬਾ ਨਾਨਕ ਦੇ ਸਮੂਹ ਵਰਕਰ ਵੀ ਆਏ ਤੇ ਨੌਜਵਾਨਾਂ ਨੇ ਬਹੁਤ ਉਤਸ਼ਾਹ ਨਾਲ ਭਾਗ ਲਿਆ। ਔਰ ਸਾਡੇ ਨੌਜਵਾਨਾਂ ਨੂੰ ਪ੍ਰਧਾਨ ਮੰਤਰੀ ਨੇ ਆਪਣੀ ਵੋਟ ਦਾ ਮਹੱਤਵ ਔਰ ਉਹਦਾ ਦੇਸ਼ ਪ੍ਰਤੀ ਕੀਮਤ ਬਾਰੇ ਦੱਸਿਆ, ਜਿਸ ਨੂੰ ਵੇਖ ਕੇ ਨਵੇਂ ਵੋਟਰਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਔਰ ਬਤੌਰ ਅ, ਜ਼ਿਲ੍ਹਾ ਸਕੱਤਰ ਮੈਂ ਰਾਜੂ ਪੰਡਤ, ਮੇਰੀ ਇੱਥੇ ਡਿਊਟੀ ਲੱਗੀ ਸੀ ਹਲਕਾ ਡੇਰਾ ਬਾਬਾ ਨਾਨਕ ਦੀ ਮੀਟਿੰਗ 'ਚ। ਮੇਰੇ ਨਾਲ ਕੁਲਦੀਪ ਸਿੰਘ ਜੀ ਕਾਹਲੋਂ ਤੇ ਮੇਰੇ ਨਾਲ ਗੁਰਬਖਸ਼ ਸਿੰਘ ਜੀ ਮੰਡਲ ਪ੍ਰਧਾਨ, ਸੰਜੀਵ ਠਾਕੁਰ ਜੀ, ਅ, ਚਰਨਜੀਤ ਭੰਡਾਰੀ ਜੀ, ਇਹਨਾਂ ਦੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਔਰ ਇਸ ਮੀਟਿੰਗ ਦਾ ਉਦੇਸ਼ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਸੀ, ਜੋ ਲਗਭਗ ਸਫਲ ਰਿਹਾ।
ਲੋਕ ਸਭਾ ਚੋਣਾਂ ਵਿੱਚ ਇਸ ਦਾ ਕੀ
ਲੋਕ ਸਭਾ ਚੋਣਾਂ ਦਾ ਦੇਖੋ ਜੀ, ਲੋਕ ਸਭਾ ਚੋਣਾਂ 'ਚ ਤੇ ਇੱਕ ਪਾਸੜ ਜਿੱਤ ਨਜ਼ਰ ਆ ਰਹੀ ਆ। ਚਾਰ ਸੌ ਪਲੱਸ ਵੋਟਾਂ ਯਸ਼ਸਵੀ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ 'ਚ ਲੈ ਕੇ ਉਹਨਾਂ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਵਾਂਗੇ। ਔਰ ਇਹ ਕੰਧ ਤੇ ਲਿਖਿਆ, ਦੀਵਾਰ ਤੇ ਲਿਖਿਆ ਸੱਚ ਆ, ਜਿਸ ਨੂੰ ਹੁਣ ਕੋਈ ਮਿਟਾ ਨਹੀਂ ਸਕਦਾ, ਕਿਉਂਕਿ ਅਗਲੇ ਪਾਸੇ ਟੁੱਟਿਆ ਖਿੰਡਰਿਆ ਵਿਪਕਸ਼ ਆ, ਜਿਨ੍ਹਾਂ ਕੋਲ ਕੋਈ ਨੀਤੀ ਨਹੀਂ, ਕੋਈ ਨੀਤ ਨਹੀਂ। ਇਸ ਲਈ ਦੇਸ਼ ਨੂੰ ਅੱਗੇ ਵਧਾਉਣ ਲਈ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੂੰ ਇੱਕ ਵਾਰੀ ਤੀਸਰੀ ਵਾਰ ਦੁਬਾਰਾ ਮੌਕਾ ਦੇ ਕੇ ਇਸ ਦੇਸ਼ ਦੀ ਅ, ਸਰਕਾਰ ਬਣਾਵਾਂਗੇ।
ਰਾਮ ਮੰਦਰ ਦਾ ਕੀ ਇਫੈਕਟ ਦੇਖਦੇ ਹੋ ਜੀ?
ਦੇਖੋ ਜੀ, ਰਾਮ ਮੰਦਰ ਤੇ ਭਾਵਨਾਵਾਂ ਦਾ ਖੇਡ ਹੈ ਜੀ, ਭਾਵਨਾਵਾਂ ਸਾਰਿਆਂ ਦੀਆਂ। ਹਰ ਬੰਦਾ ਰਾਮਮਈ ਹੋਇਆ ਪਿਆ ਵਾ, ਪੂਰਾ ਦੇਸ਼ ਰਾਮ ਦੇ ਨਾਮ 'ਚ ਰੰਗਿਆ ਪਿਆ ਵਾ। ਰਾਮ ਸਾਡਾ ਆਸਤੇ ਆ, ਰਾਮ ਸਾਡਾ ਆਰਾਧਿਆ ਆ, ਭਾਰਤ ਦੀ ਆਤਮਾ ਰਾਮ ਹੈ। ਇਸ ਕਰਕੇ ਰਾਮ ਦਾ ਇਫੈਕਟ ਨਹੀਂ, ਰਾਮਮਈ ਹੋਇਆ ਪਿਆ ਦੇਸ਼ ਹੈ ਔਰ ਹਰ ਬੰਦੇ ਦੇ ਅੰਦਰ ਇਸ ਦਾ ਉਤਸ਼ਾਹ ਵਾ ਰਾਮ ਮੰਦਰ।
ਅ, ਮੇਰਾ ਨਾਮ ਧਰਮਵੀਰ ਧੀਰੇ ਭਾਰਦਵਾਜ ਹੈ। ਮੈਂ ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਜਨਤਾ ਯੁਵਾ ਮੋਰਚਾ ਦਾ। ਅੱਜ ਦਾ ਜਿਹੜਾ ਪ੍ਰੋਗਰਾਮ ਸੀ ਸਾਡਾ ਨਮੋ ਨਵ ਮਾਤਾ ਸੰਮੇਲਨ, ਜਿਹੜਾ ਕਿ ਸ਼੍ਰੀ ਪ੍ਰਧਾਨ ਮੰਤਰੀ ਸਾਡੇ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਰੱਖਿਆ ਗਿਆ ਸੀ, ਜਿਹੜਾ ਅੱਜ ਲਾਈਵ ਚੱਲਿਆ, ਜਿਹਦੇ ਵਿੱਚ ਅੱਜ ਨਵੇਂ ਸਾਰੇ ਵੋਟਰ ਨੇ ਜਿਨ੍ਹਾਂ ਨੇ ਪਹਿਲੀ ਵਾਰੀ ਵੋਟ ਪਾਣੀ ਹੈ, ਉਹਨਾਂ ਨੂੰ ਸੰਬੋਧਨ ਕੀਤਾ ਗਿਆ ਵਾ। ਤੇ ਜਿਸ ਵਿੱਚ ਅੱਜ ਦੀ ਜੋ ਬੈਠਕ ਹੋਈ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸ਼ਾਮ ਸਿੰਘ ਠਾਕੁਰ ਜੀ ਯੁਵਾ ਮੋਰਚਾ ਤੇ ਸਾਡੇ ਆਪਣੇ ਡੇਰੇ ਹਲਕੇ ਦੇ ਇੰਚਾਰਜ ਸੇਵਾਦਾਰ ਸਰਦਾਰ ਕੁਲਦੀਪ ਸਿੰਘ ਕਾਹਲੋਂ ਜੀ ਤੇ ਨਾਲ ਸਾਡੇ ਜਿੰਨੇ ਵੀ ਸਾਥੀ ਆਏ ਨੇ ਤੇ ਨਾਲ ਮੰਡਲ ਪ੍ਰਧਾਨ ਜੀ ਸਾਹਿਬਾਨਾਂ ਦੇ ਨਾਲ ਅੱਜ ਯੂਥ ਦੇ ਦੇ ਨਾਲ ਅੱਜ ਸਾਡੀ ਮੀਟਿੰਗ ਸੰਪੰਨ ਹੋਈ ਆ ਤੇ ਬਹੁਤ ਹੀ ਵ- ਵਧੀਆ ਉਤਸ਼ਾਹ ਰਿਹਾ, ਬਹੁਤ ਹੀ ਵਧੀਆ ਇੱਕ ਮਾਹੌਲ ਸੀ ਤੇ ਸਾਰਿਆਂ ਨੇ ਨਿਊ ਵੋਟਰ ਨੇ ਬੜਾ ਜੋਸ਼ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਤੇ ਇੱਕ ਵੋਟ ਪਾਉਣ ਦਾ ਵੀ ਉਹਨਾਂ ਨੇ ਸੁਪਨਾ ਦੇਖਿਆ ਵਾ, ਕਿਉਂਕਿ ਅਠਾਰਾਂ ਤੋਂ ਪੱਚੀ ਸਾਲ ਦੇ ਵਿੱਚ ਉਮਰ ਹੀ ਇੱਕ ਇੱਦਾਂ ਦੀ ਜਿਹੜਾ ਬੱਚੇ ਦਾ ਕਰੀਅਰ ਭਵਿੱਖ ਤੈਅ ਕਰਦੀ ਆ। ਅਗਰ ਲਾਈਨ ਸਹੀ ਹੈ, ਗਾਈਡਲਾਈਨ ਸਹੀ ਹੈ, ਤਾਂ ਹੀ ਬੰਦਾ ਸਹੀ ਪਾਸੇ ਜਾ ਸਕਦਾ ਵਾ। ਤੇ ਇਸ ਕਰਕੇ ਆਪਣਾ ਭਵਿੱਖ ਦੇਖਦੇ ਹੋਏ ਅੱਜ ਦੀ ਦੋ ਨਿਊ ਵੋਟਰਾਂ ਨੇ ਆਪਣਾ ਯੋਗਦਾਨ ਦਿੱਤਾ ਵਾ ਇਸ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ।